ਸੰਵਿਧਾਨ ਬਚਾਓ ਸਭਾ ਦੇ ਵਿੱਚ ਅੱਜ ਮੈਂ ਪਟਿਆਲਾ ਵਿਖੇ ਆਇਆ ਸੀ ਔਰ ਇਹ ਜਿਹੜੀ ਸੰਵਿਧਾਨ ਬਚਾਓ ਸਭਾ ਹੈ ਇਹ ਡਿਸਟ੍ਰਿਕਟ ਕਾਂਗਰਸ ਕਮੇਟੀ ਤੇ ਸਾਡੇ ਪਟਿਆਲਾ ਦੇ ਸਾਰੇ ਹੀ ਜਿਹੜੇ ਲੀਡਰ ਸਹਿਬਾਨ ਨੇ ਗਾਂਧੀ ਸਾਹਿਬ ਜਲਾਲਪੁਰ ਸਾਹਿਬ ਹੈਰੀ ਮਾਨ ਸਾਹਿਬ ਤੇ ਹੋਰ ਸਾਰੇ ਜਿਹੜੇ ਸਾਥੀ ਹੈ ਇਹਨਾਂ ਦੀ ਰਹਿਨਮਾਈ ਦੇ ਵਿੱਚੇ ਰੱਖੀ ਗਈ ਸੀ ਬੇਸਿਕਲੀ ਜਿਹੜਾ ਸੰਵਿਧਾਨ ਬਚਾਓ ਦੀ ਰਾਹੁਲ ਗਾਂਧੀ ਜੀ ਲੜਾਈ ਲੜ ਰਹੇ ਹਨ। ਔਰ ਦੇਸ਼ ਭਰ ਦੇ ਵਿੱਚ ਉਹਨਾਂ ਨੇ ਚੋਣ ਤੋਂ ਪਹਿਲਾਂ ਵੀ ਤੇ ਚੋਣ ਦੇ ਬਾਅਦ ਵੀ ਸੰਵਿਧਾਨ ਦੀ ਉਸ ਕਿਤਾਬ ਨੂੰ ਲੈ ਕੇ ਉਹ ਜਾ ਰਹੇ ਨੇ। ਔਰ ਜੋ ਸੰਵਿਧਾਨ ਦੇ ਸਾਨੂੰ ਹੱਕ ਦਿੱਤਾ ਆਮ ਜਨਤਾ ਨੂੰ ਉਹਰੇ ਬਾਰੇ ਅੱਜਕੱਲ ਦੀ ਨੌਜਵਾਨ ਪੀੜ੍ਹੀ ਨੂੰ ਦੱਸ ਰਹੇ ਹਨ ਕਿ ਜਾਗਦੇ ਰਹੋ। ਅੱਜਕੱਲ੍ਹ ਸੰਵਿਧਾਨ ਨੂੰ ਤੋੜਨੀਆਂ ਸ਼ਾਸ਼ਾ ਰਚੀਆਂ ਜਾ ਰਹੀਆਂ ਨੇ ਸੰਵਿਧਾਨ ਨੂੰ ਮਚਲਿਆ ਜਾ ਰਿਹਾ ਹੈ ਕੁਚਲਿਆ ਜਾ ਰਿਹਾ ਹੈ ਸਰਕਾਰਾਂ ਸਤਾਧਾਰੀ ਸਰਕਾਰਾਂ ਵੱਲੋਂ ਜਿਹੜੇ ਸਾਡੇ ਆਧਾਰੇ ਨੇ ਇੰਸਟੀਟਿਊਸ਼ਨਸ ਨੇ ਜਿਹੜੇ ਦੇਸ਼ ਦੀ ਦੇਸ਼ ਨੂੰ ਦੇਖਦੇ ਨੇ ਉਹਨਾਂ ਨੂੰ ਵਰਤਿਆ ਜਾ ਰਿਹਾ ਹੈ ਪੋਲਿਟੀਕਲ ਪਾਰਟੀਆਂ ਦੀ ਜੁਮਾਨ ਬੰਦ ਕਰਾਉਣ ਵਾਸਤੇ ਤਾਂ ਜੋ ਪੋਲਿਟੀਕਲ ਪਾਰਟੀਆਂ ਸਤਾਹਤਰੀ ਪਾਰਟੀ ਦੇ ਖਿਲਾਫ ਕੋਈ ਇੱਕ ਸ਼ਬਦ ਨਾ ਕਹਿ ਸਕਣ ਜਿਹੜਾ ਵਿਅਕਤੀ ਜੁਡੀਸ਼ਰੀ ਤੋਂ ਲੈ ਕੇ ਨੀਚੇ ਤੱਕ ਸਤਾਹ ਸਰਕਾਰ ਵਾਲਿਆਂ ਦੇ ਖਿਲਾਫ ਗੱਲ ਕਰਦਾ ਹੈ ਉਹਰੇ ਤੇ ਵਾਰ ਕੀਤਾ ਜਾਂਦਾ ਹੈ ਉਹਨਾਂ ਨੂੰ ਜੇਲ੍ਹਾਂ ਚ ਨਜਾਇਜ਼ ਪਰਚੇ ਬੜਾ ਕੇ ਭੇਜਿਆ ਜਾਂਦਾ ਇਸੇ ਤਰ੍ਹਾਂ ਹੀ 138 40 ਸਾਲ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਤੇ ਵੀ ਵਾਰ-ਵਾਰ ਗਾਂਧੀ ਪਰਿਵਾਰ ਤੇ ਕਿਉਂਕਿ ਬੀਜੇਪੀ ਨੂੰ ਇਹ ਪਤਾ ਹੈ ਕਿ ਆਰਐਸਐਸ ਦੀ ਵਿਚਾਰਧਾਰਾ ਇਸ ਦੇਸ਼ ਤੇ ਉਹਨਾਂ ਚਿਰ ਲਾਗੂ ਨਹੀਂ ਹੋ ਸਕਦੀ ਜਿੰਨਾ ਚਿਰ ਰਾਹੁਲ ਗਾਂਧੀ ਜਿਉਂਦਾ ਹੈ ਸੋ ਇਸ ਕਰਕੇ ਉਹ ਚੋਟ ਮਾਰੀ ਜਾਂਦੀ ਹੈ ਵਾਰ-ਵਾਰ ਸਜ਼ਾ ਕਰ ਦਿੱਤੀ ਗਈ 2 ਸਾਲ ਦੀ ਘਰ ਖੋਲਿਆ ਗਿਆ ਸਦਨਸਤਾ ਰੱਦ ਕਰ ਦਿੱਤੀ ਗਈ ਨੈਸ਼ਨਲ ਹਰਾਲਡ ਜਿਹੜਾ ਅਖਬਾਰ ਹੈ ਜਿਹੜਾ ਆਜ਼ਾਦੀ ਤੋਂ ਪਹਿਲਾਂ ਚਲਾਇਆ ਗਿਆ ਸੀ ਕਾਂਗਰਸ ਪਾਰਟੀ ਨੇ ਜਿਹੜਾ ਆਜ਼ਾਦੀ ਦੇ دیਵਾਨਿਆਂ ਦੀਆਂ ਖਬਰਾਂ ਲਿਖਦੀਆਂ ਲਿਖਦਾ ਸੀ ਜੇ ਜੀਨੂ 1942 ਚ ਆ ਕੇ ਅੰਗਰੇਜ਼ਾਂ ਨੇ ਬੈਨ ਕਰਤਾ ਅੱਜ ਉਹਰੇ متعلق ਸਾਰਾ ਕੇਸ ਬਣਾ ਕੇ ਈਡੀ ਨੇ ਕਾਂਗਰਸ ਪਾਰਟੀ ਦੇ ਲੀਡਰ ਸਹਿਬਾਨ ਨੂੰ ਚਾਰਜ ਸ਼ੀਟ ਕਰਤਾ ਤੇ ਤੁਹਾਨੂੰ ਪਤਾ ਹੀ ਹੈ ਜਿਸ ਪ੍ਰਕਾਰ ਇਹਨਾਂ ਦਾ ਨikhil ਜਿਹੜਾ ਹੈਗਾ ਉਹ ਇੱਕ ਐਮਪੀ ਸੁਪਰੀਮ ਕੋਰਟ ਤੇ ਟਿੱਪਣੀ ਕਰ ਰਿਹਾ ਹੋ ਜਦੋਂ ਵਕਫ ਬੋਰਡ ਦੀ ਗੱਲ ਹੋਈ ਫੈਸਲਾ ਆਇਆ ਸੋ ਅੱਜ ਅਸੀਂ ਸਾਰੇ ਲੀਡਰ ਸਹਿਬਾਨ ਪੂਰੇ ਪੰਜਾਬ ਪਰ ਦੇ ਵਿੱਚ ਇਸ ਤਰ੍ਹਾਂ ਦੀਆਂ ਸਭਾਵਾਂ ਕਰ ਰਹੇ ਹਨ ਔਰ ਲੋਕਾਂ ਨੂੰ ਸੰਵਿਧਾਨ ਦੇ ਪ੍ਰਤੀ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਪ੍ਰਧਾਨ ਜੀ ਪੰਜਾਬ ਸਰਕਾਰ ਵੱਲੋਂ ਨਸ਼ਾ ਛਡਾਊ ਜਿਹੜਾ ਹੈਗਾ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ੇ ਦੇ ਵਿਰੁੱਧ ਕੀ ਕਹਿਣਾ ਚਾਹੁੰਦੇ ਹੋ ਕੀ ਲੱਗਦਾ ਕਿੰਨਾ ਕਾਰਜ ਬਾਈ ਯੁੱਧ ਨਸ਼ੇ ਦੇ ਵਿਰੁੱਧ ਗਾਂਧੀ ਸਾਹਿਬ ਵੀ ਤੁਹਾਨੂੰ ਦੱਸਣਗੇ ਉਹ ਤਾਂ ਮੁਕੰਮਲ ਤੌਰ ਤੇ ਫਲॉप ਗੇਮ ਹੈ ਮੈਨੂੰ ਦੱਸੋ ਅੱਜ ਉਹਨਾਂ ਦਾ ਯੁੱਧ ਖਤਮ ਹੋ ਜਾਣਾ ਹੈ ਤੇ ਉਹਨਾਂ ਦੇ ਮਤਾਬਕ ਅੱਜ ਪੰਜਾਬ ਚੋਂ ਨਸ਼ਾ ਖਤਮ ਹੋ ਜਾਣਾ ਹੈ ਜੋ ਯੁੱਧ ਨਸ਼ੇ ਵਿਰੁੱਧ ਪਰ ਲੋਕ ਤਾਂ ਨਕਲੀ ਸ਼ਰਾਬ ਨਾਲ ਮਰਨ ਲੱਗ ਪਏ ਐ ਟੀਕਾ ਕਰਨ ਤੇ ਦੂਸਰਾ ਸਮੈਟ ਚਿੱਟਾ ਦਾ ਬੰਦ ਹੋਣਾ ਹੀ ਕੀ ਸੀ ਚੰਦ ਘਰ ਢਾਕੇ ਬੇਵਕੂਫ ਲੋਕਾਂ ਨੂੰ ਬਣਾ ਕੇ ਮੁੱਖ ਮੰਤਰੀ ਪੰਜਾਬ ਨੇ ਤੇ ਸਰਕਾਰ ਨੇ ਬੇਵਕੂਫ ਬਣਾਇਆ ਕਿ ਨਸ਼ਾ ਖਤਮ ਹੋ ਜਾਏਗਾ ਅਸੀਂ ਇਹ ਕਹਿੰਦੇ ਹਾਂ ਕਿ ਇਦਾਂ ਬੇਵਕੂਫ ਨਾ ਬਣਾਓ ਮਗਰਲੀਆਂ ਸਰਕਾਰਾਂ ਨੇ ਵੀ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਇਆ ਨਸ਼ੇ ਦਾ ਕੋਈ ਮੁਕੰਮਲ ਬੰਦੋਬਸਤ ਹੋਣਾ ਚਾਹੀਦਾ ਹੈ ਇਹਦਾ ਹੱਲ ਹੋਣਾ ਚਾਹੀਦਾ ਹੈ ਇਹਦੇ ਤੇ ਖੁੱਲੇ ਮੰਚ ਤੇ ਇੱਕ ਚਰਚਾ ਹੋਣੀ ਚਾਹੀਦੀ ਹੈ ਅਲਟਰਨੇਟਿਵ ਲੈ ਕੇ ਆਉਣਾ ਪਏਗਾ ਗਾਂਧੀ ਸਾਹਿਬ ਨੇ ਲੋਕ ਸਭਾ 'ਚ ਵੀ ਇੱਕ ਵਾਰੀ ਕਿਹਾ ਸੀਗਾ ਕਿ ਸਾਨੂੰ ਦੇਖਣਾ ਪਏਗਾ ਅਫੀਮ ਦੇ ਵੱਲ ਔਰ ਪੁੱਕੀ ਵੱਲ ਜਿਹੜੇ ਘੱਟ ਘਾਤਕ ਨਸ਼ੇ ਐ ਜਿਹਦੇ ਨਾਲ ਬੰਦੇ ਦੀ ਜਾਨ ਨਹੀਂ ਜਿਹੜੇ ਲੈਂਦੇ ਨਹੀਂ ਤਾਂ ਸਾਡੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਨੌਜਵਾਨ ਖਤਮ ਹੋ ਜਾਣਗੇ ਅੱਜ ਕੈਨੇਡਾ ਨੇ ਇਸੇ ਕਰਕੇ ਜਿਹੜਾ ਮਰਵਾਨਾ ਓਰੀਆ ਉਥੇ ਟੌਫੀਆਂ ਨੂੰ ਕੈਂਡੀਜ਼ ਬਣਾ ਕੇ ਉਹਨਾਂ ਨੇ ਠੇਕੇ ਖੋਲੇ ਐ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਪਤਾ ਸੀ ਵੀ ਇਹ ਬੰਦ ਤਾਂ ਹੋ ਨਹੀਂ ਸਕਦਾ ਅਸੀਂ ਲੜਾਈ ਲੜਦੇ ਕਿਉਂ ਨਾ ਇਹਨੂੰ ਲੀਗਲਾਈਜ਼ ਘੱਟ ਮਾਤਰਾ ਤੇ ਵੀ ਇਹ ਇਹਦੇ ਨਾਲ ਕਿਸੇ ਦੀ ਜਾਨ ਨਾ ਜਾ ਸਕੇ ਸੋ ਮੈਨੂੰ ਇਸ ਗੱਲ ਦੀ ਵੀ ਭਿੰਮ ਭੁਕੀ ਵੀ ਪੰਜਾਬ 'ਚ ਮਾਨਤਾ ਹੋਣੀ ਚਾਹੀਦੀ ਹੈ ਨਹੀਂ ਨਹੀਂ ਮੈਂ ਇਹ ਗੱਲ ਕਹਿੰਦਾ ਮੈਂ ਤਾਂ ਕਿਸੇ ਨਸ਼ੇ ਦੀ ਪ੍ਰੋਟਾ ਨਹੀਂ ਕਰਦਾ ਮੈਂ ਤੁਹਾਨੂੰ ਦੱਸ ਦਿਆ ਮੈਂ ਤਾਂ ਸ਼ਰਾਬ ਵੀ ਕਹਿੰਦਾ ਨਹੀਂ ਹੋਣੀ ਚਾਹੀਦੀ ਵਿਅਕਤੀਆਂ ਨੂੰ ਸ਼ਰਾਬੀ ਛੱਡ ਦੇਣੀ ਚਾਹੀਦੀ ਲੇਕਿਨ ਇਹਦਾ ਬੰਦੋਬਸ ਹੱਲ ਨਹੀਂ ਹੈ ਕਿ ਇਹ ਜਾਨਲੇਵਾ ਨਸ਼ੇ ਨਹੀਂ ਸੰਨ ਮੈਂ ਲੰਬੀ ਹਲਕੇ ਦਾ ਰਹਿਣ ਵਾਲਾ ਹਾਂ ਮੁਕਸਰਦਾ ਉਹ ਲੰਬੀ ਸਾਡਾ ਬਾਰਡਰ ਪੈਂਦਾ ਮੁਕਸਰ ਜ਼ਿਲ੍ਹੇ ਦਾ ਉੱਥੇ ਸਿੰਥੈਟਿਕ ਡਰੱਗਸ ਘਟ ਹੈ ਉੱਥੋਂ ਦੇ ਬਾਬੇ ਤੇ ਬਜ਼ੁਰਗੇ ਦੱਸਦੇ ਐ ਕਿ ਇੱਥੇ ਭੁੱਕੀ ਦੇ ਠੇਕੇ ਨਾਲ ਹੁੰਦੇ ਸੀ ਇਸ ਕਰਕੇ ਉੱਥੋਂ ਭੁੱਕੀ ਲੋਕ ਲਿਆਉਂਦੇ ਸੀ ਬਾਰਡਰ ਟੱਪ ਕੇ ਤੇ ਉਹ ਰਿਆਦੀ ਹੋਏ ਨਾ ਕਿ ਸਿੰਥੈਟਿਕ ਡਰੱਗਸ ਦੀ ਮੈਂ ਬਿਲਕੁਲ ਇਹਦੇ ਤੇ ਚਰਚਾ ਕਰਕੇ ਅਗਰ ਇਹਦੇ ਵੱਲ ਵਧਨ ਦੀ ਲੋੜ ਹੈ ਅਗਰ ਨਸ਼ਾ ਮੁਕੰਮਲ ਤੌਰ ਤੇ ਬੰਦ ਨਹੀਂ ਹੋਣਾ ਪਰੀਸਬ ਸਮਾਜਿਕ ਇਸ਼ੂਦੰਤੀ ਗੱਲ ਕਿਵੇਂ ਦੇਖਦੇ ਕਿਉਂਕਿ ਲੋਕਾਂ ਦੇ ਹਿਸਾਬ ਦੇ ਵਾਸਤੇ ਸੜਕਾਂ ਤੱਕ ਜਾਮ ਕਰਨੀਆਂ ਪੈ ਰਹੀਆਂ ਨੇ ਤਾਂ ਕਿ ਸਾਰੇ ਦੇਖੋ ਅਸੀਂ ਸਮਾਣੇ 'ਚ ਅਸੀਂ ਗਏ ਸੀ ਪਿਛਲੇ ਦਿਨੀ ਜਦੋਂ ਇਹ ਡੈਥਸ ਹੋਈਆਂ ਮੈਂ ਅੱਜ ਹੀ ਸਾਡੇ ਉੱਥੇ ਜਿਹੜੇ ਕੰਟੈਸਟਡ ਕੈਂਡੀਡੇਟ ਰਹੇ ਐ ਉਹਨਾਂ ਨਾਲ ਚਰਚਾ ਕੀਤੀ ਆ ਬਲਾਕ ਪ੍ਰਧਾਨਾਂ ਨਾਲ ਚਰਚਾ ਕੀਤੀ ਆ ਗਾਂਧੀ ਸਾਹਿਬ ਨਾਲ ਵੀ ਮੇਰੀ ਚਰਚਾ ਹੋਈ ਹੈ ਅਸੀਂ ਇੱਕ ਅੱਦੇ ਦਿਨ ਦੇ ਵਿੱਚ ਮੁਕੰਮਲ ਉੱਥੇ ਇੰਤਜ਼ਾਮ ਕਰਕੇ ਪੂਰਨ ਤੌਰ ਤੇ ਘੇਰਾਬੰਦੀ ਕਰਨ ਦੀ ਕਰਾਂਗੇ ਸਰਕਾਰ ਦੀ ਪੁਲਿਸ ਪ੍ਰਸ਼ਾਸਨ ਦੀ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀਆਂ ਗਈਆਂ ਔਰ ਜਿਹੜਾ ਧੰਦਾ ਚੱਲ ਰਿਹਾ ਉੱਥੇ ਮਾਈਨਿੰਗ ਦਾ ਉਰੇ ਤੇ ਵੀ ਮੈਂ ਤੇ ਗਾਂਧੀ ਸਾਹਿਬ ਦੋਵੇਂ ਜਾਣੇ ਉੱਥੇ ਜਾ ਕੇ ਵਿਜ਼ਿਟ ਕਰਕੇ ਆਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਲੜਾਈ ਲੜਾਂਗੇ ਉਹਨਾਂ ਨੂੰ ਇਨਸਾਫ ਦਿਵਾਵਾਂਗੇ ਔਰ ਸਾਥ ਦੇਵਾਂਗੇ। ਪਰੋੜੀ ਕਹਿੰਦੀ ਕਿ ਇਹ ਪਾਰਟੀ ਦੀ ਪਿੱਛੇ ਛੁਰਾ ਮਾਰ ਰਹਾ ਹੈਗਾ। ਹੈ? ਪਾਰਟੀ ਦੇ ਪਿੱਛੇ ਜਿਹਨਾਂ ਨੇ ਛੁਰਾ ਮਾਰ ਰਹਾ ਹੈਗਾ ਤੁਸੀਂ ਗੱਲ ਕਰਨਾ ਕੀਨੇ ਕਿਹਾ? ਛਾਂਣੀ ਲਗਾ ਰਹੀ ਸੀਗੇ ਜਿਹੜੇ ਕਹਿ ਰਹੇ ਕਿ ਹੁਣ ਇਸਾਰੀ ਹਲੇ ਵੀ ਜਲਦੀ ਰਹੂਗੀ ਕਾਂਗਰਸ ਦੇ ਵਿੱਚ ਜਨਾਬੇ ਆਲੀ ਇਹ ਬਹੁਤ ਵੱਡੀ ਪਾਰਟੀ ਹੈ। ਬਿਲਕੁਲ ਪਾਰਟੀ ਦੀ ਪਿੱਛੇ ਛੁਰਾ ਮਾਰਨ ਵਾਲਿਆਂ ਨੂੰ ਵੱਡੀਆਂ ਪਦਵੀਆਂ ਨਹੀਂ ਮਿਲਣੀਆਂ ਚਾਹੀਦੀਆਂ ਔਰ ਅਗਰ ਐਸੇ ਲੋਕ ਖਤਮ ਹੋ ਜਾਣ ਤਾਂ ਇਹ ਪਾਰਟੀ ਦਾ ਵੱਖਰਾ ਰੂਪ ਹੋਵੇ ਇਹ ਅਕਸਰ ਹੁੰਦਾ ਹੈ ਉਹ ਸਾਰੀਆਂ ਪਾਰਟੀਆਂ ਦੇ ਵਿੱਚ ਲੇਕਿਨ ਮੈਨੂੰ ਲੱਗਦਾ ਜੇ ਅਸੀਂ ਆਪਦੇ ਆਪ 'ਚ ਬਦਲਾਅ ਲੈ ਕੇ ਆਉਣੇ ਜੇ ਅਸੀਂ ਆਪਦੇ ਹੱਥੇ ਚੇਂਜੇਸ ਲੈ ਕੇ ਆਉਣੀਆਂ ਸਾਨੂੰ ਦੇਖਣਾ ਪਏਗਾ ਕੀ ਜਿਹੜੇ ਜਿਹੜੇ ਪੂਰੇ ਐ ਤੜਲੇਦਾਰ ਕਾਂਗਰਸ ਦੀ ਮਦਦ ਕਰਨ ਕਾਂਗਰਸ ਦੇ ਨਾਲ ਖੜਨ ਕਾਂਗਰਸ ਦੀ ਵਿਚਾਰਧਾਰਾ ਤੇ ਵਿਸ਼ਵਾਸ ਰੱਖਦੇ ਹੋਣ ਸਾਨੂੰ ਆਉਣ ਵਾਲੇ ਸਮੇਂ 'ਚ ਉਹਨਾਂ ਵੱਲ ਵਿਖਾ ਪ੍ਰਧਾਨ ਜੀ ਮੈਂ ਪ੍ਰਧਾਨ ਜੀ ਮੈਂ ਗੱਲ ਕੋਲ ਹਲਕਾ ਇੰਚਾਰਜ ਦੀ ਵੀ ਹਲਕਾ ਇੰਚਾਰਜ ਕੀ ਲੱਗਦਾ ਹੈਗਾ ਪੰਜਾਬ ਦੇ ਵਿੱਚ ਇਹਨੇ ਬਾਕੀ ਅਗਰ ਹਰਿਆਣਾ ਦੀ ਗੱਲ ਕੀਤੀ ਹੈ ਹਿਮਾਚਲ ਦੀ ਗੱਲ ਕੀਤੀ ਜਾਵੇ ਉੱਥੇ ਨਹੀਂ ਹੈ ਦੇਖੋ ਗੱਲ ਇਹ ਹੈ ਹਲਕਾ ਇੰਚਾਰਜ ਅਸੀਂ ਕਿਸੇ ਨੂੰ ਬਣਾਇਆ ਨਹੀਂ ਹੈ ਸਾਡੇ ਕੋਲ ਤਾਂ ਕੋਈ ਚਿੱਠੀ ਪੱਤਰ ਨਹੀਂ ਹੈ ਇਹ ਬਾਇ